ਪੰਜਾਬ ਸਰਕਾਰ ਵੱਲੋਂ ਪਿਛਲੇ 36 ਮਹੀਨਿਆਂ ਤੋਂ ਵਾਰ-ਵਾਰ ਦਾਅਵੇ ਤੇ ਵਾਅਦੇ ਕੀਤੇ ਜਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਸਰਕਾਰੀ ਜ਼ਮੀਨਾਂ ਤੇ ਪੰਚਾਇਤੀ ਜ਼ਮੀਨਾਂ ਤੇ ਕਬਜ਼ਾ ਕੀਤਾ, ਅਸੀਂ ਛੁਡਾ ਵੀ ਰਹੇ ਤੇ ਛੁਡਾਵਾਂਗੇ ਵੀ। ਪਰ ਅੱਜ ਇੱਕ ਨਵਾਂ ਕੇਸ ਸਾਹਮਣੇ ਆਇਆ। ਮਾਮਲਾ ਪੰਜਾਬ ਦੇ ਮੁੱਖ ਮੰਤਰੀ Bhagwant Mann ਕੋਲ ਵੀ ਪਹੁੰਚ ਚੁੱਕਾ ਕਿ ਜ਼ਿਲ੍ਹਾ ਨਵਾਂ ਸ਼ਹਿਰ ਦੇ ਤਹਿਸੀਲ ਰਾਹੋਂ ਦੇ ਪਿੰਡ ਆ ਛੋਕਰਾਂ, ਛੋਕਰਾਂ ਦੇ ਵਿੱਚ ਕਹਾਣੀ 50 ਕਿੱਲਿਆਂ ਦੀ ਆ। ਗੱਲ ਤੇ ਵੈਸੇ ਪੁਰਾਣੀ 1995 ਦੀ ਕਿ ਉਸ ਸਮੇਂ ਦੀ ਪੰਚਾਇਤ ਨੇ ਮਤਾ ਪਾਸ ਕਰਕੇ ਪਿੰਡ ਦੇ ਵਿੱਚ ਇੱਕ ਤਕਨੀਕੀ ਕਾਲਜ ਖੋਲ੍ਹਣ ਵਾਸਤੇ ਸਰਕਾਰ ਨੂੰ ਜ਼ਮੀਨ ਦੇਣ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਪੰਚਾਇਤ ਉਹ ਮਤੇ ਨੂੰ ਰੱਦ ਕਰਕੇ ਇੱਕ ਪ੍ਰਾਈਵੇਟ ਸਕੂਲ ਨੂੰ ਹੀ ਜ਼ਮੀਨ ਦੇ ਦਿੰਦੇ ਨੇ ਤੇ 50 ਕਿੱਲਿਆਂ ਦੇ ਵਿੱਚ ਹੁਣ ਜਿਹੜਾ ਮਸਲਾ ਉੱਠਿਆ ਕਿ ਡੇਰਾ ਵੀ ਇੱਕ ਖੁੱਲ੍ਹ ਚੁੱਕਾ ਤੇ ਇੱਕ ਪ੍ਰਾਈਵੇਟ ਸਕੂਲ ਵੀ, ਤੇ ਜਿਹੜੇ ਰਸੂਖਦਾਰ ਲੋਕ ਨੇ ਉਹ ਹੁਣ ਜ਼ਮੀਨ ਵਾਹ ਰਹੇ ਨੇ ਤੇ ਠੇਕਾ ਕਿੱਥੇ ਜਾ ਰਿਹਾ। ਇਸ ਘਪਲੇ ਨੂੰ ਲੈ ਕੇ ਹੀ ਉੱਥੋਂ ਦੇ ਵਾਸੀ ਨੇ, ਜਿਨ੍ਹਾਂ ਨੇ ਪਹਿਲਾਂ ਵੀ ਕਰਪਸ਼ਨ ਦੇ ਖਿਲਾਫ ਮਸਲਾ ਚੁੱਕਿਆ ਸੀ, ਤੇ ਹਰਮੇਲ ਸਿੰਘ ਹੋਣੀ ਅੱਜ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਹਿਬ ਦੇ ਦਫ਼ਤਰ ਜਾਂਦੇ ਨੇ ਤੇ ਉੱਥੇ ਮੁੱਖ ਮੰਤਰੀ Bhagwant Mann ਦੇ ਜੁਆਇੰਟ ਪ੍ਰਿੰਸੀਪਲ ਸੈਕਟਰੀ NS Brar ਦੇ ਨਾਲ ਗੱਲਬਾਤ ਕਰਦੇ ਨੇ ਤੇ ਸਾਰੇ ਸਬੂਤ ਉਹਨਾਂ ਨੂੰ ਦਿੰਦੇ ਨੇ ਕਿ ਸਾਡੇ ਪਿੰਡ ਦੀ ਜਿਹੜੀ 50 ਕਿੱਲੇ ਜ਼ਮੀਨ ਆ ਉਹ ਛੁਡਾਈ ਜਾਵੇ। ਤੇ ਹਰਮੇਲ ਸਿੰਘ ਹੋਣੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਇਹ ਪਹਿਲਾਂ ਦੱਸੋ ਕਿ ਇਹ ਜਿਹੜਾ ਮਸਲਾ ਵਾ, ਹੁਣ ਜਦੋਂ ਅੱਜ ਤੁਸੀਂ ਮੁੱਖ ਮੰਤਰੀ Bhagwant Mann ਸਾਹਿਬ ਦੇ ਇੱਕ ਵੱਡੇ ਅਫਸਰ ਨੇ NS Brar ਸਾਹਿਬ ਨੂੰ ਮਿਲੇ ਆ, ਜਿਹੜੀ ਇਹ ਰਸੀਦ ਵੀ ਤੁਹਾਨੂੰ ਹੈ, ਅੰਦਰ ਜਾਣ ਦੀ ਆਗਿਆ ਮਿਲੀ ਹੈਗੀ ਆ, ਉਹਨਾਂ ਨੇ ਕੀ ਭਰੋਸਾ ਦਿੱਤਾ ਤੇ ਕੀ ਕੀ ਸਬੂਤ ਦਿੱਤੇ ਨੇ?
ਉਹਨਾਂ ਨੇ ਭਰੋਸਾ ਦਿੱਤਾ ਵੀ 4-5 ਦਿਨ ਦੇ ਵਿੱਚ ਵਿੱਚ ਤੁਹਾਡੀ ਇਹ ਕਾਰਵਾਈ ਹੋਊਗੀ ਤੇ ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਕਿਉਂਕਿ ਮੈਂ ਬਹੁਤ ਅਫਸਰਾਂ ਕੋਲ ਨਵੇਂ ਸ਼ਹਿਰ 'ਚ SSP ਦੇ, DC ਦੇ, ਸਾਰੇ SDM ਦੇ, ਸਾਰੇ ਕੋਈ ਮੈਂ ਛੱਡਿਆ ਨਹੀਂ ਜਿਹੜੇ ਕਿ ਅਫਸਰ ਕੋਲ ਨਾ ਨਵੇਂ ਸ਼ਹਿਰ ਗਿਆ ਵਾ। ਇਹਨਾਂ ਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ, ਉਲਟੀਆਂ ਮੈਨੂੰ ਧਮਕੀਆਂ ਪਿੰਡ ਦਿੰਦੇ ਸੀ ਇਹ ਵੀ ਤੂੰ ਹਟ ਜਾ। ਜੋ ਇੱਕ ਸਾਡੇ ਤੋਂ ਕੁਛ ਸਮਾਂ ਪਹਿਲਾਂ ਸਾਡੇ ਇੱਕ ਸਾਬਕਾ ਫੌਜੀ ਸੀ, ਉਹਨੇ ਮੁੱਦਾ ਚੱਕਿਆ ਸੀ, ਪਰ ਹੁਣ ਤੱਕ ਉਹ ਮੰਜੇ 'ਤੇ ਹੀ ਆ। ਉਹਨਾਂ ਦੇ ਉਹਦੇ ਉੱਤੇ ਵੀ ਜਾਨਲੇਵਾ ਹਮਲਾ ਹੋਇਆ। ਉਹਨੇ ਮੈਨੂੰ ਬਹੁਤ ਵਾਰੀ ਕਿਹਾ ਵੀ ਹਰਵੀਰ ਹਟ ਜਾ, ਇਹ ਬਹੁਤ ਪਾਵਰਫੁਲ ਲੋਕ ਆ, ਇਹਨਾਂ ਨੇ ਹਟਣਾ, ਤੈਨੂੰ ਨਹੀਂ ਛੱਡਣਾ ਇਹਨਾਂ ਨੇ, ਤੂੰ ਆਪਣਾ ਪਰਿਵਾਰ ਦਾ ਦੇਖ। ਪਰ ਮੈਂ ਹੁਣ ਐਂਟੀ ਕਰਪਸ਼ਨ ਦੇ ਥੋੜ੍ਹੇ ਇੱਕ ਦੋ ਕੁ ਪਰਚੇ ਕਰਾਉਣ ਕਰਕੇ ਮੈਂ ਵੀ ਹੁਣ ਖੁੱਲ੍ਹਿਆ ਇਸ ਕੰਮ ਨੂੰ। ਕੋਈ ਗੱਲ ਨਹੀਂ, ਜਦ ਮੌਤ ਆਉਣੀ ਤਾਂ ਉਦੋਂ ਹੀ ਆਉਣੀ, ਕੋਈ ਚੱਕਰ ਨਹੀਂ ਹੈਗੇ।
ਤੁਹਾਡੇ ਤੋਂ ਇਲਾਵਾ ਹੋਰ ਨਹੀਂ ਕੋਈ ਪਿੰਡ ਦੇ ਵਿੱਚ ਬੋਲਦਾ ਕਿ 50 ਕਿੱਲੇ ਛਡਾਏ ਜਾਣ?
ਨਹੀਂ ਬੋਲਦਾ ਜੀ, ਕਿਉਂਕਿ ਉਹੀ ਹੀ ਆ ਜਿਹੜੇ ਉਦੋਂ ਦੇ ਜਦੋਂ ਦਾ ਘਪਲਾ ਹੋਇਆ ਹੈਗਾ। ਇਹ ਗੁਰਨਿੰਦਰ ਸਿੰਘ ਸਰਪੰਚ ਸੀਗਾ, ਉਹੀ ਜਦੋਂ ਦਾ ਵੇਚ ਕੇ ਗਿਆ, ਅਮਰੀਕਾ ਚਲ ਗਿਆ, ਉਹਨੇ ਜਾ ਕੇ ਟਰਾਲੇ ਟਰੂਲੇ ਲੈ ਲਏ, ਫੈਮਿਲੀ ਲੈ ਗਿਆ ਆਪਣੀ ਸਾਰੀ ਬਾਹਰ ਲੈ ਗਿਆ। ਉਸ ਤੋਂ ਬਾਅਦ ਕੋਈ ਨਹੀਂ ਬੋਲਦਾ ਹੈਗਾ।
ਜਿਹੜੀ ਮੌਜੂਦਾ ਪੰਚਾਇਤ ਉਹ ਵੀ ਨਹੀਂ ਬੋਲਦੀ?
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਤਾਂ ਮੌਜੂਦਾ ਜਿਹੜੀ ਪੰਚਾਇਤ ਆ ਉਹ ਹੁਣ ਮਿਣਤੀ ਨੂੰ ਰੋਕ ਰਹੀ ਆ। ਜਾਣੀ ਮਿਣਤੀ ਹੋਣੀ ਸੀ ਆਪਣੀ, ਹੁਣ ਕਹਿੰਦੇ ਸੀ ਵੀ ਮਿਣਤੀ ਕਰਕੇ ਪਤਾ ਲੱਗ ਜੂ ਕਬਜ਼ਾ ਕੁਬਜ਼ੇ ਦਾ ਕਬਜ਼ਾ ਕਿਹਦਾ ਕਿੱਥੇ ਆ, ਕਿਹਦਾ ਕਿੱਥੇ ਆ, ਪਰ ਉਹਨਾਂ ਨੇ ਉਹ ਰੋਕ ਦਿੱਤੀ।
ਮਿਣਤੀ ਦੇ ਆਰਡਰ ਕਿਹਨੇ ਦਿੱਤੇ ਹੈਗੇ ਸੀ?
ਮਿਣਤੀ ਦੇ ਆਰਡਰ ਕਾਨੂੰਗੋ ਸਾਹਿਬ ਕੋਲ ਆਏ ਸੀਗੇ ਜਿੱਦਾਂ।
ਅੱਛਾ।
ਹਾਂਜੀ ਹਾਂਜੀ।
ਉਹਦੇ 'ਚ ਕੀ ਲਿਖਿਆ ਕਾਨੂੰਗੋ ਸਾਹਿਬ ਨੇ?
ਉਹ ਕਾਨੂੰਗੋ ਸਾਹਿਬ ਲਿਖਦਾ ਵੀ, ਉਹ ਲਿਖਦੇ ਆ ਵੀ ਇਹਦੇ ਵਿੱਚ ਹਜੇ ਪੰਚਾਇਤ ਲਿਖਦੀ ਆ ਵੀ ਹਜੇ ਫਸਲ ਖੜੀ ਆ ਸਾਡੀ, ਕਣਕ ਜਿਹੜੀ ਇੰਨੇ ਸਾਲਾਂ ਤੋਂ ਇਹ ਖਾ ਰਹੇ ਆ, ਘਪਲਾ ਕਰ ਰਹੇ ਆ, ਵੀ ਉਹ 37 ਖੇਤਾਂ 'ਚ ਸਾਡੀ ਖੜੀ ਆ, ਜੇ ਖਾਵਾਂਗੇ ਐਤਕੀ ਉਹ ਚੰਗੀ ਤਰ੍ਹਾਂ ਨਾ ਤੇ ਫੇਰ ਛੱਡਾਂਗੇ।
ਇਹਨੂੰ ਕਾਨੂੰਗੋ ਨੂੰ ਕਿਹਨੇ ਕਿਹਾ ਸੀ? ਤਹਿਸੀਲਦਾਰ ਨੇ ਕਿਹਾ ਸੀ ਆਰਡਰ ਵੀ ਇਹਦੀ ਜ਼ਮੀਨ ਦੀ ਜਿਹੜੀ ਨਿਸ਼ਾਨਦੇਹੀ ਕੀਤੀ ਜਾਵੇ?
DDPO ਸਾਹਿਬ ਤੋਂ ਉਧਰੋਂ ਆਰਡਰ ਆਏ ਸੀਗੇ, ਫਿਰ ਤੇ ਤਹਿਸੀਲਦਾਰ ਸਾਹਿਬ ਕੋਲ ਗਏ, ਤਹਿਸੀਲਦਾਰ ਸਾਹਿਬ ਨੇ ਕਾਨੂੰਗੋ ਨੂੰ ਮਾਰਕ ਕੀਤੀ ਆ, ਫਿਰ ਪਟਵਾਰੀ ਕੋਲ ਚੱਲ ਗਈ, ਪਟਵਾਰੀ ਤੋਂ ਹੁੰਦੇ ਹੋਏ ਇਹ ਇਹਨਾਂ ਨੇ ਮੋਹਰਾਂ ਲਾ ਕੇ ਆ ਦੇ ਦਿੱਤੀਆਂ।
ਕਿੰਨੇ ਕਿੰਨੇ ਮੋਹਰਾਂ ਲਾਈਆਂ?
ਇਹ ਸਾਡੇ ਪਿੰਡ ਦੀ ਸਰਪੰਚਣੀ ਆ ਅਮਨਜੋਤ ਕੌਰ ਆ, ਬਾਕੀ ਆ ਜਿਹੜੇ ਪੰਚ ਆ ਸਾਰੇ ਉਹਨਾਂ ਦੇ।
ਕੌਣ ਕੌਣ ਨੇ?
ਇਹ ਇੱਕ ਰਘਵੀਰ ਸਿੰਘ ਆ, ਇਹ ਹਰਜਿੰਦਰ ਕੌਰ ਆ ਤੇ ਹਾਂਜੀ, ਮਨਿੰਦਰ ਸਿੰਘ।
ਇੱਕ ਮਨਿੰਦਰ ਸਿੰਘ। ਇਹਨਾਂ ਲਿਖਿਆ ਕੀ ਹੈਗਾ? ਪੜ੍ਹ ਕੇ ਸੁਣਾਓ ਕੀ ਲਿਖਿਆ ਹੈਗਾ।
ਸ਼੍ਰੀਮਾਨ ਜੀ, ਅਸੀਂ ਹਾਂਜੀ, ਗ੍ਰਾਮ ਪੰਚਾਇਤ ਛੋਕਰਾਂ, ਤਹਿਸੀਲ ਨਵਾਂਸ਼ਹਿਰ, ਸ਼ਹੀਦ ਭਗਤ ਸਿੰਘ ਨੂੰ ਬੇਨਤੀ ਕਰਦੇ ਹਾਂ ਕਿ ਆਪ ਜੀ ਦੇ ਜੋ 28/2/2025 ਨੂੰ ਪਿੰਡ ਛੋਕਰਾਂ ਦੀ ਪੰਚਾਇਤ ਦੀ ਨਿਸ਼ਾਨਦੇਹੀ ਰੱਖੀ ਹੈ, ਉਸ ਨੂੰ ਕਿਰਪਾ ਕਰਕੇ ਮੁਲਤਵੀ ਕੀਤਾ ਜਾਵੇ, ਕਿਉਂਕਿ ਅਜੇ ਖੇਤਾਂ ਦੇ ਵਿੱਚ ਕਣਕ ਦੀ ਫਸਲ ਖੜੀ ਹੈ, ਕਣਕ ਵੱਢ ਕੇ ਕਰਾਂਗੇ।
ਗ੍ਰਾਮ ਪੰਚਾਇਤ।
ਕਿਉਂਕਿ ਮੈਂ ਜਾਣੀ ਇਸ ਚੀਜ਼ ਦੇ ਮਗਰ ਦੇਖ ਲਿਆ ਨਾ ਵੀ ਨਿਸ਼ਾਨਦੇਹੀ ਕੋਈ ਨਹੀਂ ਇਹਨਾਂ ਨੇ ਕਰਨੀ।
ਕਾਨੂੰਗੋ ਨੂੰ ਜਿਹਨੇ ਆਦੇਸ਼ ਦਿੱਤੇ ਉਹ DDPO ਸਾਹਿਬ ਨੇ ਦਿੱਤੇ ਸੀ?
ਹਾਂਜੀ ਹਾਂਜੀ, ਇਹਨਾਂ ਨੂੰ ਦਿੱਤੇ ਸੀ ਆਦੇਸ਼।
ਹਾਂ।
ਤੇ ਉਹ ਤਾਂ ਸ਼ਰੇਆਮ ਹੀ ਧੱਕਾ ਕਰ ਰਹੇ।
ਇਹ ਵਾ ਲੱਗਦਾ DDPO ਵਾਲੇ।
ਹਾਂਜੀ ਹਾਂਜੀ।
ਇਹਦੇ 'ਚ ਕੀ ਲਿਖਿਆ, DDPO ਸਾਹਿਬ ਨੇ ਕੀ ਲਿਖਿਆ ਸੀ?
ਇਹਦੇ ਵਿੱਚ ਲਿਖ ਕੇ ਦਿੱਤਾ ਸੀ ਵੀ ਜਿਹੜੇ ਇਹ ਕਾਗਜ਼ ਆ ਹਾਂਜੀ, ਜਿਹੜੇ ਮੈਂ ਕਬਜ਼ੇ ਦੱਸਿਆ ਸੀ ਪੰਚਾਇਤੀ ਜ਼ਮੀਨ ਤੇ ਕੀਤੇ ਗਏ ਨਜਾਇਜ਼ ਕਬਜ਼ਿਆਂ ਸੰਬੰਧੀ ਹੈ ਨਾ, ਤੇ ਆਪ ਜੀ ਨੂੰ ਲਿਖਿਆ ਜਾਂਦਾ ਕਿ ਹਰਮੇਲ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਪਿੰਡ ਛੋਕਰਾਂ ਦਫ਼ਤਰ ਵਿਖੇ ਦਰਖਾਸਤ ਦਿੱਤੀ ਸੀ, ਮੈਂ ਦਿੱਤੀ ਸੀ।
ਜ਼ਮੀਨ ਤੇ ਕੀਤੇ ਗਏ ਹੈ। ਪੜ੍ਹੋ ਕੀ ਲਿਖਿਆ ਹੈਗਾ।
ਗ੍ਰਾਮ ਪੰਚਾਇਤ ਛੋਕਰਾਂ ਦੇ ਕੁੱਲ 404 ਕਨਾਲਾਂ 18 ਮਰਲੇ ਜ਼ਮੀਨ ਹੈ ਸਾਡੇ ਪਿੰਡ ਦੀ, ਤੇ ਜਿਸ ਵਿੱਚੋਂ ਸਿਰਫ 13 ਕਿੱਲਿਆਂ ਦਾ ਠੇਕਾ ਹੀ ਪਿੰਡ ਨੂੰ ਆਉਂਦਾ ਜਾਂ ਗੌਰਮੈਂਟ ਨੂੰ, ਜੋ ਵੀ ਹਿਸਾਬ ਕਿਤਾਬ ਕਰਦੇ ਹੋਗੇ। ਬਾਕੀ ਜਿਹੜੇ 37 ਖੇਤ ਆ, ਇਹ ਆਪਸ ਵਿੱਚ ਹੀ ਇਹ ਵੰਡ ਕੇ ਖਾ ਰਹੇ ਆ।
ਨਹੀਂ, ਇਹ ਲਿਖਿਆ ਕੀ ਹੈਗਾ?
ਕਾਫੀ ਲੋਕਾਂ ਦਾ ਨਜਾਇਜ਼ ਕਬਜ਼ਾ ਹੈ ਵੀ ਉੱਥੇ 13 ਖੇਤਾਂ ਦਾ ਪੰਚਾਇਤ ਦਾ, ਬਾਕੀ ਜ਼ਮੀਨ ਤੇ ਨਜਾਇਜ਼ ਲੋਕਾਂ ਦਾ ਕਬਜ਼ਾ ਹੈ ਤੇ ਨਜਾਇਜ਼ ਰਕਬਾ ਮੌਜੂਦ ਸਰਪੰਚਾਂ ਦੀ ਸਲਾਹ ਨਾਲ ਕੀਤਾ ਗਿਆ ਹੈ ਵੀ ਪੰਚਾਇਤੀ ਜ਼ਮੀਨ ਤੇ ਨਜਾਇਜ਼ ਕਬਜ਼ਾ ਤੇ ਪਹਿਲਾਂ ਉਕਤ ਰਕਬੇ ਦੀ ਨਿਸ਼ਾਨਦੇਹੀ ਹੋਣਾ ਜ਼ਰੂਰੀ ਆ, ਕਿ ਨਿਸ਼ਾਨਦੇਹੀ ਨੂੰ ਇਹ ਰੋਕ ਦਿੰਦੇ ਆ।
ਇਸ ਲਈ ਆਪ ਨੂੰ
ਇਸ ਲਈ ਆਪ ਨੂੰ ਹਦਾਇਤ ਕੀਤੀ ਜਾਂਦੀ ਹੈ, ਇਸ ਰਕਬੇ ਦੀ ਨਿਸ਼ਾਨਦੇਹੀ ਕਰਵਾਉਣ ਲਈ ਗ੍ਰਾਮ ਪੰਚਾਇਤ ਛੋਕਰਾਂ ਦੀ ਫਰਦ 3 ਦਿਨਾਂ ਦੇ ਅੰਦਰ ਅੰਦਰ ਭੇਜੀ ਜਾਵੇ।
ਠੀਕ ਹੈ, ਇਸ ਦੇ ਨਾਲ ਨਿਸ਼ਾਨਦੇਹੀ ਕਰਵਾਉਣ ਵਿੱਚ ਤਹਿਸੀਲਦਾਰ ਨੂੰ ਭੇਜੀ ਜਾਵੇ ਤੇ ਕਬਜ਼ੇ ਅਸੀਂ ਦੂਰ ਕਰ ਸਕੀਏ ਵੀ 23/2/24 ਦੀ ਆ ਜੀ।
ਇਹ ਡੀਡੀਪੀਓ ਨਵਾਂ ਸ਼ਹਿਰ।
ਡੀਡੀਪੀਓ ਨਵਾਂ ਸ਼ਹਿਰ।
ਉਹਨੇ ਲਿਖਿਆ ਸਰਪੰਚ ਨੂੰ ਤੇ ਪੰਚਾਇਤ ਸੈਕਟਰੀ ਨੂੰ।
ਪੰਚਾਇਤ ਸੈਕਟਰੀ ਨੂੰ ਲਿਖਿਆ, ਸੈਕਟਰੀ ਸਾਹਿਬ ਭਗੌੜੇ ਆਪ ਕਿਸੇ ਕੇਸ ਦੇ ਵਿੱਚ।
ਅੱਛਾ ਜੀ।
ਹਾਂਜੀ, 23/2/24।
ਇਹ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮਤਾ ਜਿਹੜਾ ਅੱਜ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਦੇ ਕੇ ਆਏ ਹੋ, ਇਹ ਹੈ 1900 ਨਹੀਂ, ਕਦੋਂ ਦਾ ਹੈ?
ਇਹ 1900 ਜਿੱਦਾਂ 95 ਦਾ ਮਤਾ ਸੀਗਾ। 95 ਵਿੱਚ ਇਹਨਾਂ ਨੇ ਇੱਕ ਬਣਾਉਣਾ ਸੀਗਾ ਜਿੱਦਾਂ ਸਰਕਾਰੀ ਕਾਲਜ, ਉਹਦੇ ਲਈ ਪਿੰਡ ਨੂੰ ਬਹੁਤ ਸਹੂਲਤਾਂ ਦੇਣੀਆਂ ਸੀ ਇਹਨਾਂ ਨੇ।
ਅੱਛਾ।
ਸਾਨੂੰ ਪਿੰਡ ਨੂੰ ਨੌਕਰੀਆਂ।
ਲਿਖਿਆ ਹੈਗਾ ਕਿ ਅੱਜ ਮਿਤੀ 19 ਮਾਰਚ 2009 ਨੂੰ ਗ੍ਰਾਮ ਪੰਚਾਇਤ ਸ਼ੁਕਰਾ ਦੀ ਮੀਟਿੰਗ ਹੋਈ ਹੈ, ਗ੍ਰਾਮ ਸੰਮਤੀ ਗੁਰਮੀਤ ਕੌਰ ਦੀ ਪ੍ਰਧਾਨਗੀ ਹੇਠ ਕਰਵਾਈ। ਇਹ ਪਾਸ ਹੋਇਆ ਕਿ ਪੰਚਾਇਤ ਸ਼ੁਕਰਾ ਵੱਲੋਂ 106 ਕਨਾਲ 1995 ਵਿੱਚ ਪੰਜਾਬ ਸਰਕਾਰ ਦੇ ਤਕਨੀਕੀ ਸਿੱਖਿਆ ਵਿਭਾਗ ਨੂੰ ਪੋਲੀਟੈਕਨੀਕਲ ਕਾਲਜ ਬਣਾਉਣ ਵਾਸਤੇ ਦਿੱਤੀ ਗਈ ਸੀ। ਉਹ ਜ਼ਮੀਨ ਤਕਨੀਕੀ ਸਿੱਖਿਆ ਵਿਭਾਗ ਵੱਲੋਂ Infrastructure Development Board Punjab public private partnership Doaba Khalsa Trust ਨੂੰ ਪੋਲੀਟੈਕਨਿਕ ਕਾਲਜ ਬਣਾਉਣ ਲਈ 60 ਸਾਲ ਵਾਸਤੇ ਲੀਜ਼ ਤੇ ਦਿੱਤੀ ਗਈ ਸੀ ਤੇ ਗ੍ਰਾਮ ਪੰਚਾਇਤ ਨੂੰ ਪੋਲੀਟੈਕਨਿਕ ਕਾਲਜ ਬਣਾਉਣ ਤੇ ਕੋਈ ਇਤਰਾਜ਼ ਨਹੀਂ ਹੈ, ਜੇਕਰ ਇਹ ਕਾਲਜ 14 ਜਨਵਰੀ 2009 ਦੇ ਮਤੇ ਮੁਤਾਬਕ ਬਣਾਇਆ ਜਾਵੇ ਤੇ ਪ੍ਰਵਾਨ ਇਹ ਹੈ ਕਿ ਪਾਸ ਹੋਇਆ ਜੋ ਇਹ ਤੇ ਇੱਕ ਉਹਨਾਂ ਨੇ 60 ਸਾਲ ਵਾਸਤੇ ਇੱਕ ਪ੍ਰਾਈਵੇਟ ਟਰਸਟ ਨੂੰ ਦੇ ਦਿੱਤੀ ਸੀ।
ਦਿੱਤਾ ਸੀ ਇਹਨਾਂ ਨੇ, ਸਿਰਫ ਇਹਨਾਂ ਨੇ।
ਉੱਥੇ ਬਣਿਆ ਨਹੀਂ polytechnic college?
Polytechnic college sir ਉਹ ਜਿਹੜਾ ਬਣਿਆ 13 ਖੇਤਾਂ ਦੇ ਵਿੱਚ ਇਹਨਾਂ ਨੇ ਬਣਾਇਆ। ਲੀਜ਼ ਦਾ ਮਤਲਬ ਹੁੰਦਾ ਕਿਰਾਇਆ, ਵੀ ਕਿਰਾਇਆ ਆਵੇ। ਕੋਈ ਕਿਸੇ ਦਾ ਕਿਰਾਇਆ ਨਹੀਂ ਹੁੰਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਸਿਰਫ ਇਹਨਾਂ ਨੇ ਇੱਕ ਚਾਲ ਖੇਡੀ ਗਈ ਆ। ਜਿੱਦਣ ਪ੍ਰਸ਼ਾਸਨ ਖੇਤ ਦੇ ਵਿੱਚ ਵੜ ਗਿਆ ਮਿਣਤੀ ਕਰਨ ਨੂੰ, ਉਦਣ ਇਹ ਸਾਰੀਆਂ ਪੰਚਾਇਤਾਂ ਅੰਦਰ ਜਾਣੀਆਂ। ਸਾਰੇ ਇਹ ਟੋਟਲ ਲੋਕ ਜਿਹੜੇ ਇਹਨੇ ਘਪਲੇ ਕੀਤੇ ਹੋਏ, ਇਹਨਾਂ ਨੇ ਅੰਦਰ ਜਾਣੇ ਉਸ ਟਾਈਮ।
ਅੱਛਾ, ਇੱਕ ਅੱਜ ਤੁਸੀਂ ਮੁੱਖ ਮੰਤਰੀ ਸਾਹਿਬ ਦੇ ਇੱਕ ਤੇ ਆ ਮਤਾ ਪਾਤਾ, ਇੱਕ ਅੱਜ ਡੀਡੀਪੀ ਵਾਲਾ ਵੀ ਰਿਕਾਰਡ ਦੇਤਾ, ਇੱਕ ਜਿਹੜਾ ਬੰਦਾ ਤੁਸੀਂ ਕਹਿੰਦੇ ਕਿ ਬਾਹਰ ਚਲਾ ਗਿਆ।
ਜੀ, ਭਗੌੜਾ ਜੀ।
ਫਿਰ ਇਹ ਤੁਹਾਡੀ ਪੰਚਾਇਤ ਨੇ ਪਾਤਾ ਕਿ ਉੱਥੇ ਹੁਣ ਕਣਕ ਖੜੀ ਆ, ਇਸ ਕਰਕੇ ਨਿਸ਼ਾਨਦੇਹੀ ਨਹੀਂ ਹੋ ਸਕਦੀ।
ਹਾਂਜੀ, ਕਹਿੰਦੇ ਹਾਂਜੀ।
ਹੁਣ ਆ ਜਿਹੜਾ ਮਤਾ, ਇਹ ਕਾਰਵਾਈ ਰਜਿਸਟਰ 'ਚ ਕੀ ਲਿਖਿਆ ਆ?
ਇਹ ਵੀ ਇਹ ਪਹਿਲਾਂ ਲਿਖਿਆ ਸੀਗਾ ਜਿੱਦਾਂ ਆਹ ਵੀ ਇਹ ਤਹਿਸੀਲਦਾਰ ਸਾਹਿਬ ਨੇ ਕੀਤਾ ਦਿੱਤਾ ਸੀਗਾ ਵੀ ਮੂਲ ਰੂਪ ਵਿੱਚ ਤਹਿਸੀਲਦਾਰ ਨਵਾਂ ਸ਼ਹਿਰ ਨੇ ਗ੍ਰਾਮ ਪੰਚਾਇਤ ਸ਼ੋਕਰਾਂ ਦੀ ਨਕਲ ਤੇ ਮਤੇ ਦੀ ਸਿਫਾਰਸ਼। ਉਹ ਮੰਗ ਰਿਹਾ ਸੀ ਤਹਿਸੀਲਦਾਰ ਵੀ ਇੱਕ ਨਿਸ਼ਾਨਦੇਹੀ ਲਈ ਇੱਕ ਫਰਦ, ਇੱਕ ਮਤਾ ਪਾ ਕੇ ਦਿਓ, ਤੁਹਾਡੀ ਨਿਸ਼ਾਨਦੇਹੀ ਕਰੀਏ। ਪੰਚਾਇਤ ਦੇ ਨਹੀਂ ਰਹੀ, ਪੰਚਾਇਤ ਨਹੀਂ ਦੇ ਰਹੀ ਇਹਨਾਂ ਨੂੰ ਕੋਈ ਵੀ। ਕੋਈ ਚੀਜ਼ ਹੀ ਨਹੀਂ ਦੇ ਰਹੀ ਉਹਨਾਂ ਨੂੰ।
ਆ ਜਿਹੜਾ ਤੁਸੀਂ ਲਿਖਿਆ, ਇਹ ਕੀ ਲਿਖਿਆ ਹੈਗਾ? ਇਹ ਪੋਸਟਰ ਵੰਡ ਰਹੇ ਪਿੰਡ 'ਚ?
ਇਹ ਹਾਂਜੀ ਪੋਸਟਰ ਹੈ, ਜਿੱਦਾਂ ਇਹ ਫਲੈਕਸਾਂ ਆ।
ਪੋਸਟਰ 'ਚ ਕੀ ਲਿਖਿਆ?
ਗ੍ਰਾਮ ਪੰਚਾਇਤ ਸ਼ੋਕਰਾਂ ਦਾ ਸਰਪੰਚ 14/1/2009 ਜਾਣੀ ਕਿ ਦਾ ਘੁਟਾਲਾ ਕਰਕੇ, ਕਰੋੜਾਂ ਰੁਪਏ ਦਾ ਘੁਟਾਲਾ ਖਾ ਕੇ ਫਰਾਰ ਆ। 60 ਸਾਲ ਲਈ ਇੱਕ ਜਿੱਦਾਂ 13 ਖੇਤ ਜਿਹੜੇ ਵੇਚ ਗਏ ਆ, ਬਾਕੀ ਜ਼ਮੀਨ ਦੇ ਉੱਤੇ ਇਹਨਾਂ ਨੇ ਇੱਕ ਡੇਰਾ ਬਣਾਇਆ ਆ ਤੇ ਇੱਕ ਹੋਰ ਪ੍ਰਾਈਵੇਟ ਸਕੂਲ ਬਣਾਇਆ ਆ ਤੇ ਉਹਨਾਂ ਵਿੱਚ ਬਸ ਇਹੀ ਕੰਮ ਚੱਲਦੇ ਆ।
ਇਹ ਵੀ ਤੁਸੀਂ ਅੱਜ ਮੁੱਖ ਮੰਤਰੀ ਦੇ ਦਫ਼ਤਰ ਦੇ
ਇਹ ਵੀ ਦੇ ਕੇ ਆਇਆ ਜੀ ਮੈਂ ਨਾਲ ਸਾਰੇ ਪ੍ਰੂਫ।
ਬਾਕੀ ਕਿ ਤੁਹਾਡੇ ਕੋਲ ਫਰਦ ਵੀ ਆ?
ਇਹ ਨਕਸ਼ਾ ਜੀ, ਇਹ ਨਕਸ਼ਾ ਪੰਚਾਇਤੀ ਜ਼ਮੀਨ ਦਾ ਨਕਸ਼ਾ ਹੈ।
ਨਕਸ਼ਾ ਪਿੰਡ ਦਾ। ਉਹਦਾ 50 ਕਿੱਲਿਆਂ ਦਾ।
ਇਹਦੇ ਵਿੱਚ ਕੋਈ ਦੁਆਬਾ ਕਾਲਜ ਨਹੀਂ, ਕੋਈ ਹੋਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਇਹ ਕਿੱਥੋਂ ਰਿਕਾਰਡ ਕਢਾਇਆ ਤੁਸੀਂ?
ਇਹ ਮੈਂ ਪਟਵਾਰੀਆਂ ਤੋਂ ਕਢਾਇਆ ਜੀ।
ਇਹ ਲਿਖਿਆ ਹੈਗਾ ਕਿ ਤਸਦੀਕ ਕੀਤਾ ਜਾਂਦਾ ਹੈ ਕਿ ਨਕਲ ਮੁਤਾਬਕ ਅਸਲ ਦਰੁਸਤ ਹੈ। ਫੀਸ ਇਹ ਕਿੰਨੀ ਦਿੱਤੀ ਇਹਦੀ ਫੀਸ ਤੁਸੀਂ ਫਿਰ?
ਫੀਸ ਤਾਂ ਇਹਦੀ ਯਾਨੀ ਕਿ ਟੋਟਲ 500 ਰੁਪਈਆ ਲਿਆ ਹੋਣਾ ਸਾਰਿਆਂ ਦਾ, ਸਰਕਾਰੀ ਫੀਸ ਜਿੱਦਾਂ ਇਹ ਜਾਣੀ ਉਹ ਦੱਸ ਰਹੇ ਆ ਵੀ 404 ਕਨਾਲਾਂ 18 ਮਰਲੇ ਤੁਹਾਡੀ ਪੰਚਾਇਤੀ ਜ਼ਮੀਨ ਆ।
ਸਰਕਾਰੀ ਫੀਸ ਇਹ ਹੈਗੀ ਜਮ੍ਹਾਂ ਜਮ੍ਹਾਂ। ਇਹ ਵੀ ਸਰਕਾਰੀ ਰਿਕਾਰਡ ਆ।
ਇਹ ਸਰਕਾਰੀ ਰਿਕਾਰਡ ਆ ਜੀ। ਤੇ ਆਹ ਜਿਹੜਾ ਆ 13 ਖੇਤਾਂ ਦਾ ਰਿਕਾਰਡ ਹੈ, ਇਸ ਦੀ ਰਜਿਸਟਰ ਦੀ ਕਾਪੀ ਆ ਵੀ 13 ਖੇਤਾਂ ਦਾ ਹੀ ਜਾ ਰਿਹਾ ਸ਼ੁਰੂ ਤੋਂ ਸਰਕਾਰ ਨੂੰ, ਤੇ ਬਾਕੀ ਜਿਹੜੇ 37 ਖੇਤ ਆ ਇਹ ਖਾ ਰਹੇ ਆ, ਇਹਨਾਂ ਨੇ ਘਪਲਾ ਕੀਤਾ ਆ, ਤਦ ਕਰਕੇ ਇਹ ਨਿਸ਼ਾਨਦੇਹੀ ਨਹੀਂ ਹੋਣ ਦੇ ਰਹੇ।
ਇਹ 13 ਕਿੱਲਿਆਂ ਦਾ ਜਾਂਦਾ ਹੈਗਾ ਸਰਕਾਰ ਨੂੰ 4,34,000।
ਬਸ ਆਹ ਜੋ ਲਿਖਿਆ ਇੰਨਾ ਹੀ ਆ ਜੀ, ਇੰਨਾ ਲਿਖਿਆ ਸਰ।
ਇਹ ਲਿਖਿਆ, ਇਹ ਹਰ ਸਾਲ ਜਾਂਦਾ ਹੈਗਾ ਜੋ ਸਰਕਾਰ ਦਾ ਹੀ।
ਇਹ ਜਾਂਦਾ। ਹਾਂਜੀ ਹਾਂਜੀ।
ਇਹ ਤੁਹਾਡੇ ਕੋਲ ਕੀ ਹੈਗਾ?
ਇਹ ਇਹਨਾਂ ਦੀ ਪਿੰਡ ਦੀ ਸਾਡੇ ਜ਼ਮੀਨ ਦੀ ਫਰਦ ਆ।
ਅੱਛਾ ਜੀ, ਇਹ ਵੀ ਸਰਕਾਰੀ ਹੈ, ਇਹ ਤਸਦੀਕ ਹੈ।
ਇਹ ਵੀ ਸਰਕਾਰੀ ਆ ਤਕਸੀਰ। ਹਾਂਜੀ, 404 ਕਨਾਲਾਂ 18 ਮਰਲੇ ਦੀ ਫਰਦ ਆ ਜੀ ਇਹ। ਠੀਕ ਹੈ ਜੀ।
ਤੇ ਹੁਣ ਇਹ ਸਵਾਲ ਹੈ ਕਿ ਜਿਹੜੇ ਹੇਠਲੇ ਜਿਹੜੇ ਅਫਸਰ ਨੇ ਉਹ ਇੰਨਾ ਤੁਸੀਂ ਰਿਕਾਰਡ ਲਈ ਫਿਰਦੇ ਹੋ, ਕੋਈ ਕਾਰਵਾਈ ਨਹੀਂ ਹੋਈ?
ਹਾਂਜੀ, ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਪੂਰੇ 2 ਸਾਲ ਹੋ ਗਏ ਜੀ ਇਸ ਚੀਜ਼ 'ਚ ਲੱਗੇ ਨੂੰ।
ਹੂੰ
ਤੇ ਇੱਕ ਦੋ ਵਾਰੀ ਤਾਂ ਲੱਗਾ ਵੀ ਮੈਨੂੰ ਵੀ ਮੇਰੇ ਮਗਰ ਕੋਈ ਘੁੰਮਦਾ, ਜਾਣੀ ਕਿਸੇ ਨੇ ਗੱਡੀ ਲਾਈ ਹੈ। ਜਿੱਦਾਂ ਹੁਣ ਸਾਡੇ ਪਿੰਡ ਦਾ ਜਦੋਂ ਇਹ ਘਟਾਲਾ ਨਿਕਲਣਾ ਨਾ, ਫਿਰ ਉਹ ਸਰਪੰਚ ਫੇਰ ਵੀ ਉਹਨੂੰ ਮੈਂ ਕਿਸੇ ਨਾ ਕਿਤੇ ਜਦੋਂ ਇਹ ਹੋ ਗਿਆ ਨਾ, ਫਿਰ ਉਹਨੂੰ ਸਾਹਮਣੇ ਲੈ ਕੇ ਆਉਂਗਾ ਕੈਮਰੇ 'ਤੇ ਵੀ ਹਾਂ ਤੂੰ ਹੁਣ ਡਰਨਾ, ਤੂੰ ਸਾਹਮਣੇ ਆ ਹੁਣ।
ਹੂੰ ਹੂੰ ਇਹ ਤੁਹਾਡੇ
ਠੀਕ ਹੈ ਜੀ। ਉਹਦੀ ਲੱਤਾਂ 'ਚ ਰਾਡਾਂ, ਉਹਦੀਆਂ ਬਾਹਾਂ 'ਚ ਰਾਡਾਂ ਵਢਾ ਕੇ ਨਹੀਂ ਬੁਰਾ ਹਾਲ ਕਰ ਦਿੱਤਾ।
ਹੂੰ ਅੱਛਾ, ਉਹਨੇ ਪੁਲਿਸ ਨੂੰ ਕੰਪਲੇਂਟ ਦਿੱਤੀ ਉਹ ਜਿਹੜੇ ਫੌਜੀ ਸਾਹਿਬ ਤੇ ਹਮਲਾ ਕਰਵਾਇਆ ਹੈ?
ਫੌਜੀ ਸਾਹਿਬ ਨੇ ਕੀਤੀ ਸੀਗੀ, ਪਰ ਉਹਦਾ ਕੋਈ ਕਾਰਵਾਈ ਨਹੀਂ, ਬੰਦੇ ਨਹੀਂ ਕੋਈ ਟਰੇਸ ਕਰਨੇ 'ਚ ਹੋਏ।
ਹੂੰ
ਜਿੱਥੇ ਜਿੱਥੇ ਕੈਮਰੇ ਲੱਗੇ ਸੀ, ਇਹਨਾਂ ਨੇ ਕੈਮਰੇ ਬੰਦ ਕਰਾ ਕੇ ਇਹਨਾਂ ਨੇ ਅਟੈਕ ਕਰਾਇਆ ਉਹਨਾਂ 'ਤੇ।
ਹੂੰ ਹੂੰ ਆਪਾਂ ਤੁਹਾਡੇ ਪਿੰਡ ਦੇ ਸਰਪੰਚ ਨਾਲ ਗੱਲ ਕਰ ਲਈਏ, ਕੀ ਨੰਬਰ ਹੈਗਾ ਵੀ ਤੁਸੀਂ ਕਿਉਂ ਨਹੀਂ ਇਹ ਕਾਰਵਾਈ ਕਰਦੇ? ਅੱਜ ਤੁਹਾਡੇ ਪਿੰਡ ਦੇ ਵਾਸੀ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਗਏ ਨੇ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ। ਮੈਂ ਕੱਢਦਾ ਨੰਬਰ, ਇੱਕ ਮਿੰਟ ਜੀ।
ਕਿੰਨਾ ਨੰਬਰ ਹੈਗਾ?
81 469 66 467
81 469 469 66 4।
66 4 67।
ਕੀ ਨਾਮ ਇਹਨਾਂ ਦਾ?
ਸੁਖਵੀਰ ਸਿੰਘ।
ਨਹੀਂ, ਉਹ ਪਿੰਡ ਦੀ ਲੇਡੀ ਸਰਪੰਚ ਹੈ ਕਿ ਉਸ ਪਿੰਡ ਦੀ ਸਰਪੰਚ ਦਾ ਕੀ ਨਾਮ ਆ?
ਇਹਦੇ ਘਰ ਵਾਲੇ ਹੀ ਜਿੱਦਾਂ ਇਹਦੇ ਇਹਨਾਂ ਦਾ ਨੰਬਰ ਇਹ ਸੁਖਵੀਰ ਸਿੰਘ।
ਸੋ ਉਹਨਾਂ ਦੀ ਘਰ ਵਾਲੀ ਦਾ ਕੀ ਨਾਮ ਆ? ਪਿੰਡ ਦੀ ਸਰਪੰਚ ਦੀ ਜਿਹੜੀ ਤੁਹਾਡੇ ਪਿੰਡ ਦੀ,
ਇਹ ਇੱਕ ਮਿੰਟ, ਮੈਂ ਤੁਹਾਨੂੰ ਦਿੰਦਾ ਪੇਪਰਾਂ 'ਚ ਕਿਹੜੀ ਕਿਹੜੀ ਮੋਹਰ ਲੱਗੀ।
ਨਾਮ ਲੈ ਰਹੇ ਸੀ ਅਮਨਜੋਤ ਕੀ?
ਅਮਨਜੋਤ, ਹਾਂਜੀ ਅਮਨਜੋਤ।
ਅੱਛਾ ਠੀਕ ਹੈ, ਚਲੋ ਆਪਾਂ ਇਹ ਸੁਖਬੀਰ ਸਿੰਘ ਹੈ ਨਾ?
ਹਾਂਜੀ, ਸੁਖਵੀਰ ਸਿੰਘ ਜੀ।
ਚਲੋ ਲਿਆਓ ਗੱਲ ਕਰਦੇ ਆਪਣਾ। ਹੈਲੋ, ਸਰਪੰਚ ਬੋਲਦੇ, ਅਮਨਜੋਤ ਕੌਰ ਦੇ ਘਰ ਵਾਲਾ ਬੋਲਦੇ ਤੁਸੀਂ ਜੀ? ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ ਜੀ, ਮੈਂ ਚੰਡੀਗੜ੍ਹੋਂ ਬੋਲਦਾ ਜੀ, ਮੇਰਾ ਨਾਮ ਜਗਤਾਰ ਸਿੰਘ ਭੁੱਲਰ ਹੈ ਜੀ। ਅਸੀਂ ABC Punjab news ਚਲਾਉਂਦੇ ਨੇ। ਤੁਹਾਡੇ ਪਿੰਡ ਦੇ ਵਾਸੀ ਨੇ ਹਰਮੇਲ ਸਿੰਘ ਸਨ of Amrik Singh ji. ਇਹ ਅੱਜ ਮੁੱਖ ਮੰਤਰੀ Bhagwant Mann ਸਾਹਿਬ ਨੂੰ ਮਿਲਣ ਗਏ ਸੀ। ਉੱਥੋਂ ਇੱਕ ਵੱਡੇ ਅਫਸਰ ਨੂੰ ਇਹਨਾਂ ਨੇ ਦਿੱਤੇ ਤੁਹਾਡੇ ਪਿੰਡ ਦੇ 50 ਕਿੱਲਿਆਂ ਦਾ ਜਿਹੜਾ ਮਸਲਾ, ਉਹ ਕੀ ਹੈ ਜੀ ਤੇ ਉਸ ਤੇ ਕਿਉਂ ਨਹੀਂ ਕਾਰਵਾਈ ਹੋ ਰਹੀ? ਉਹ ਤੇ ਸਰਕਾਰ ਕੋਲ ਵੀ ਵੱਡਾ ਕੇਸ ਪਹੁੰਚ ਗਿਆ ਤੁਹਾਡੇ ਪਿੰਡ ਦਾ ਜੀ।
ਪਿੰਡ ਦੇ ਕਿਹੜੇ ਜਿਹੜੇ ਪਿੰਡ ਦੇ 50 ਖੇਤ ਤਾਂ ਹੈ ਨਹੀਂ ਜੀ ਉਹ, ਪਹਿਲੇ ਤਾਂ ਇਹ ਗੱਲ ਹੈ ਜੀ।
ਅੱਛਾ ਜੀ।
ਖੇਤ 30-35 ਖੇਤ ਮਸੀਂ ਹੋਣੇ ਆ, ਉਹਨਾਂ ਵਿੱਚ ਵੀ ਕਾਲਜ ਇੱਕ ਆ ਗਿਆ, ਪ੍ਰਾਈਵੇਟ ਕਾਲਜ ਬਣ ਗਿਆ ਦੁਆਬਾ ਗਰੁੱਪ ਵਾਲਿਆਂ ਦਾ।
ਅੱਛਾ ਜੀ।
14-15 ਖੇਤ ਉਹ ਉੱਧਰ ਚਲੇ ਗਏ ਜੀ।
ਜੀ।
ਹਾਂਜੀ, ਬਾਕੀ ਪੰਚਾਇਤ ਦੀ ਕੁਝ ਜ਼ਮੀਨ ਜਿਹੜੀ ਆ ਉਹ ਢਾਹੇ ਜਿਹੇ ਉੱਚੇ ਨੀਵੇਂ ਖੇਤ ਆ ਜੀ, ਉਹ ਵੀ ਕੁਝ ਨਹੀਂ ਹੋ ਜਾਂਦਾ ਜੀ।
ਅੱਛਾ ਜੀ।
ਤੇ ਜਿਹੜੀ ਵਾਹੀ ਯੋਗ ਜ਼ਮੀਨ ਥੋੜੀ ਜਿਹੀ ਉਹ ਬੋਲੀ ਲੱਗ ਜਾਂਦੀ, ਉਹ ਠੇਕੇ ਚਲ ਜਾਂਦੀ ਹੈ ਜੀ।
ਜੀ।
ਇਹ ਕਹਿੰਦੇ ਆ ਜੀ ਉਹਦੀ ਮਿਣਤੀ ਕਰਾਓ, ਮਿਣਤੀ ਕਰਾਓ, ਮਿਣਤੀ ਹੁਣ ਸਾਰਾ ਕੁਝ ਪਤਾ ਜੀ, ਇਹਦੇ ਫਸਲ ਬੀਜੀ ਹੋਈ ਜੀ ਉੱਥੇ ਕਣਕ ਬੀਜੀ ਹੋਆ, ਕਣਕ ਖਰਾਬ ਹੋਊਗੀ ਜਾਂ ਹੁਣ ਮਿਣਤੀ ਹੋਣੀ ਹੈ, ਸਾਰੀ ਹੱਦਬੰਦੀ ਕਰਨੀ ਪੈਣੀ ਹੈ ਜੀ।
ਜੀ। ਜੀ। ਜੀ।
ਹਾਂਜੀ, ਉਹ ਔਖਾ ਹੋ ਜਾਣਾ ਜੀ। ਇਸ ਕਰਕੇ ਅਸੀਂ ਉਹਦੇ ਨੂੰ ਕਿਹਾ ਸੀ, ਅਸੀਂ ਉਹ ਦੂਸਰਾ ਰਿਟਨ ਚ ਦਿੱਤਾ ਸੀਗਾ ਵੀ ਫਸਲ ਕਣਕ ਦੀ ਵੱਢ ਹੋ ਜਾਵੇ ਜੀ, ਫਿਰ ਅਸੀਂ ਉਹਦੀ ਮਿਣਤੀ ਕਰਾ ਦਿਆਂਗੇ।
ਜਿਹੜੇ 50 ਚੋਂ 37 ਕਿੱਲਿਆਂ ਦੀ ਗੱਲ ਕਰ ਰਹੇ ਹੋ ਤੁਸੀਂ, ਉਹ ਸਾਰੇ ਕਾਨੂੰਨੀ ਤੌਰ ਤੇ ਹੀ ਉੱਥੇ ਕਾਲਜ ਖੁੱਲਿਆ, ਡੇਰਾ ਖੁੱਲਿਆ ਜੀ, ਕਿ ਕਬਜ਼ੇ ਨੇ?
ਨਹੀਂ ਨਹੀਂ, ਜਿਹੜਾ ਕਾਲਜ ਆ ਗਰੁੱਪ ਹੈ ਜੀ, ਦੁਆਬਾ ਗਰੁੱਪ ਵਾਲੇ ਦਾ, ਉਹ ਪਹਿਲਾਂ ਸੀਗਾ ITI ਲਈ ਪੰਚਾਇਤ ਨੇ ਜ਼ਮੀਨ ਦਿੱਤੀ ਸੀ ਪਿੰਡ 'ਚ ਸਰਕਾਰੀ, ਜਾਣੀ ਕਿ ITI ਬਣਨੀ ਸੀ ਕਾਲਜ।
ਅੱਛਾ ਜੀ।
ਹਾਂਜੀ, ਉਹ ਡਾਕਟਰ ਉਪਿੰਦਰਜੀਤ ਕੌਰ ਸੀਗੇ ਜੀ।
ਅੱਛਾ ਜੀ।
ਹਾਂਜੀ, ਤੇ ਉਹਦੇ ਬਾਅਦ ਚੋਂ ਉਹ ਕਿੱਥੇ ਕਰਾਂ ਜਾਣੀ ਕਿ ਬਗਲ ਬੁਗਲ ਹੋ ਗਿਆ, ਆਲੇ ਦੁਆਲੇ ਚਾਰ ਦੀਵਾਰੀ ਹੋ ਗਈ ਤੇ ਉਹਦੇ ਵਿੱਚ ਪ੍ਰੋਬਲਮ ਪੈ ਗਈ ਕਿ ਪਤਾ ਨਹੀਂ ਕੀ ਹੋਇਆ, ਸਰਕਾਰ ਨੇ ਉਹ ਰੋਕ ਦਿੱਤਾ ਜੀ।
ਜੀ। ਅੱਛਾ ਜੀ।
ITI ਬਣੀ ਨਹੀਂ। ਫਿਰ ਉਹ ਹੀ ਦੁਆਬਾ ਗਰੁੱਪ ਵਾਲੇ ਆ ਗਏ, ਪਹਿਲੀਆਂ ਪੰਚਾਇਤਾਂ ਨਾਲ ਸਹਿਮਤੀ ਹੋਈ, ਪਤਾ ਨਹੀਂ ਕਿੱਦਾਂ ਹੋਇਆ, ਜਾਣੀ ਕਿ ਦੁਆਬਾ ਗਰੁੱਪ ਵਾਲਿਆਂ ਨੇ ਉੱਥੇ ਕਾਲਜ ਬਣਾ ਲਿਆ ਜੀ।
ਜੀ।
ਉੱਥੇ ਕਾਲਜ ਬਣਾ ਲਿਆ ਤੇ ਪਿੰਡ ਦੇ ਨੇ ਬਾਅਦ ਚੋਂ ਬਥੇਰਿਆਂ ਨੇ ਵਿਰੋਧ ਕੀਤਾ ਜੀ, ਸਟੇਆਂ ਵੀ ਲਈਆਂ, ਪਰ ਪਿੰਡ ਵਿੱਚ ਪੈਸੇ ਪੂਸੇ ਇਕੱਠੇ ਕਰਕੇ ਖਿਲਾਫ ਬਥੇਰੇ ਗਏ, ਪਰ ਉਹ ਨਹੀਂ ਬਣੀ ਜੀ ਗੱਲ ਜੀ।
ਜੀ।
ਉਹ ਉੱਥੇ ਕਾਮਯਾਬ ਹੋ ਗਿਆ, ਉਹ ਪਸਾਰੀ ਹੋ ਗਈ ਜੀ, ਉਹ ਬਣ ਗਿਆ ਜੀ।
ਅੱਛਾ ਜੀ।
ਹਾਂਜੀ।
ਹੁਣ ਤੁਹਾਡੇ ਹਿਸਾਬ ਦੇ ਨਾਲ, ਕਿਉਂਕਿ ਮੌਜੂਦਾ ਸਰਪੰਚ ਚਲੋ ਹੈ ਤੇ ਤੁਹਾਡੇ ਜੀਵਨ ਸਾਥਣ ਨੇ, ਚਲੋ ਕਾਰਵਾਈ ਤੁਸੀਂ ਚਲਾ ਰਹੇ ਹੋ, ਤੁਹਾਡੇ ਹਿਸਾਬ ਦੇ ਨਾਲ ਕੋਈ ਹੁਣ ਇੱਥੇ ਕੋਈ ਨਜਾਇਜ਼ ਕਬਜ਼ਾ ਹੈ ਕਿ ਨਹੀਂ ਹੈ?
ਨਜਾਇਜ਼ ਕਬਜ਼ਾ ਨਹੀਂ ਹੈਗਾ ਜੀ, ਸਾਰਾ ਸਹੀ ਹੈ ਜੀ। ਜਿਹੜੇ ਪਿੰਡ ਦੇ ਆਪਣੇ ਇੱਕ ਗੁਰਦੁਆਰਾ ਹੈ ਜੀ, ਗੁਰਦੁਆਰੇ ਨੂੰ ਜ਼ਰੂਰ ਪੰਚਾਇਤ ਨੇ ਸਹਿਮਤੀ ਦੇ ਨਾਲ ਸਾਰਾ ਆਪਣਾ ਮਤਾ ਪਾ ਕੇ ਪਹਿਲੀ ਚ ਕਰਿਆ ਅੱਜ ਤੋਂ 40 ਸਾਲ ਪਹਿਲਾਂ ਦੀ, ਉਹ ਜ਼ਰੂਰ 5-4 ਖੇਤ ਗੁਰਦੁਆਰੇ ਨੂੰ ਦਿੱਤੇ ਹੋਏ ਜੀ।
ਜੀ। ਜੀ। ਜੀ।
ਹਾਂਜੀ, ਹੋਰ ਤਾਂ ਕੋਈ ਹੈ ਨਹੀਂ ਜੀ ਨਜਾਇਜ਼, ਸਾਰੀ ਤਾਂ ਕੋਈ ਹੈ ਨਹੀਂ ਜੀ, ਨਾ ਕੋਈ ਨਜਾਇਜ਼ ਦੂਸਰਾ ਹੈ ਜੀ।
ਤੇ ਫਿਰ ਤੁਸੀਂ ਚਲੋ ਹੁਣ ਤੇ ਜਦੋਂ ਕਣਕ ਵਾਢੀਆਂ ਸ਼ੁਰੂ ਹੋ ਜਾਣੀਆਂ, ਫਿਰ ਨਿਸ਼ਾਨਦੇਹੀ ਕਰਵਾਓਗੇ ਹੁਣ?
ਫਿਰ ਕਰਵਾ ਦਾਂਗੇ ਜੀ।
ਕਿਉਂਕਿ ਉਹ ਤੇ ਡੀਡੀਪੀਓ ਨੇ ਡੀਡੀਪੀਓ ਨੇ ਤਹਿਸੀਲਦਾਰ ਨੂੰ ਲਿਖਿਆ, ਤਹਿਸੀਲਦਾਰ ਨੇ ਕਾਨੂੰਗੋ ਨੂੰ ਕਹਿ ਤਾ, ਕਾਨੂੰਗੋ ਨੇ ਤੁਹਾਨੂੰ ਲਿਖਿਆ ਤੇ ਤੁਸੀਂ ਕਹਿੰਦੇ ਕਿ ਅਜੇ ਕਣਕ ਬੀਜੀ ਹੋਈ ਹੈ ਤੇ ਨਿਸ਼ਾਨਦੇਹੀ ਨਹੀਂ ਹੋ ਸਕਦੀ ਨਾ।
ਹਾਂਜੀ, ਕਰਵਾ ਦਾਂਗੇ, ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ, ਸਾਨੂੰ ਕੀ ਪ੍ਰੋਬਲਮ ਹੈ ਜੀ। ਹਾਂਜੀ, ਕਣਕ ਦੀ ਕਣਕ ਬੀਜੀ ਹੋਈ, ਹਾਂਜੀ।
ਜੀ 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 ਜੀ
ਇਹ ਤਾਂ ਜੀ ਤੁਹਾਨੂੰ ਵੀ ਤੁਸੀਂ ਇਸ ਗੱਲ ਤੋਂ ਜਾਣੂ ਕਰ ਰਹੀ ਹੋ, ਜਦ ਕਣਕ ਬੀਜੀ ਹੈ ਕਾਹਨੂੰ ਫਸਲ ਖਰਾਬ ਕਰਨੀ ਹੈ ਜੀ।
ਜੀ।
ਜਿਹਨੇ ਅਗਲੇ ਨੇ ਠੇਕਾ ਦਿੱਤਾ ਹੈ, ਜ਼ਮੀਨ ਦਾ ਹਾਲਾ ਦਿੱਤਾ ਹੈ, ਉਹਦੀ ਫਸਲ ਕਿਉਂ ਖਰਾਬ ਕਰਨੀ ਹੈ ਜੀ?
ਇਹ ਕਿੰਨੇ ਕੀ ਹੁਣ ਤੁਹਾਡੇ ਕੀ ਠੇਕਾ ਚੱਲ ਰਿਹਾ ਹੈਗਾ ਜੀ, ਕਿੰਨੇ ਕੀ ਕਿੱਲੇ ਵਾਹੀ ਯੋਗ ਇਹਨਾਂ ਦੇ ਵਿੱਚ ਜੀ?
ਇਹ ਤੁਹਾਨੂੰ ਪੂਰਾ ਕੰਫਰਮ ਕਰਕੇ ਸ਼ਾਮ ਤੱਕ ਦੱਸ ਦੇਣਾ ਜੀ।
ਪਰ ਇਹ ਕਿ ਤੁਸੀਂ ਕਹਿੰਦੇ ਕਿ ਸਭ ਕੁਝ ਕਾਨੂੰਨ ਮੁਤਾਬਕ ਹੋਇਆ।
ਹਾਂਜੀ, ਜੋ ਪਹਿਲਾਂ ਹੋਇਆ ਕਾਨੂੰਨ ਦੇ ਮੁਤਾਬਕ ਲਗਭਗ ਹੋਇਆ ਜੀ, ਕਿਉਂਕਿ ਜੋ ਪੰਚਾਇਤ ਨੇ ਪਹਿਲੀਆਂ ਨੇ ਕੀਤਾ ਆ, ਉਹ ਕੀਤਾ ਵੀ ਸੀ, ਪਿੰਡ ਦੇ ਖਿਲਾਫ ਵੀ ਗਏ ਸੀ। ਹੁਣ ਉਹਦੇ ਬਾਰੇ ਮੈਂ ਤੁਹਾਨੂੰ ਕੰਫਰਮ ਕਰਕੇ 100% ਸਾਰਾ ਕੁਝ ਦੱਸ ਦੂੰਗਾ। ਤੁਸੀਂ ਕਿੰਨੇ ਵਜੇ ਤੱਕ ਆਪਣਾ ਫੋਨ ਚੱਕੋਗੇ ਜੀ, ਮੈਨੂੰ ਦੱਸ
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਚਲੋ ਤੁਹਾਡਾ ਅਸੀਂ ਤੇ ਪੱਖ ਲੈਣਾ ਹੈਗਾ ਸੀ, ਕਿਉਂਕਿ ਇਹ ਅੱਜ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਗਏ ਸੀ, ਉਹਨਾਂ ਨੇ ਸਾਰੇ ਸਬੂਤ ਦਿੱਤੇ ਤੇ ਉਹ ਵੀ ਸ਼ਾਇਦ ਸਰਕਾਰ ਵੀ ਜਾਂਚ ਕਰਵਾਵੇ, ਤੇ ਤੁਸੀਂ ਤੇ ਜਾਂਚ ਕਰਵਾਉਣ ਨੂੰ ਤਿਆਰ ਹੀ ਹੈ ਜੀ।
ਦਿਓ। ਜਾਂਚ ਹੋ ਜਾਵੇ ਜੀ, ਕੋਈ ਚੱਕਰ ਨਹੀਂ ਜੀ।
ਚਲੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਠੀਕ ਹੈ ਜੀ ਸਰ।
ਅਸੀਂ ਇਸ ਮਸਲੇ ਦੇ ਵਿੱਚ ਪਿੰਡ ਦੇ ਸਰਪੰਚ ਤੇ ਨਹੀਂ, ਉਹਨਾਂ ਦੇ ਘਰ ਵਾਲੇ ਨੇ ਫੋਨ ਚੁੱਕਿਆ, ਉਹਨਾਂ ਨੇ ਕਿਹਾ ਕਿ ਜੇ ਸਰਕਾਰ ਜਾਂਚ ਕਰਵਾਊਗੀ ਤੇ ਉਸ ਨੂੰ ਕਰਵਾਉਣ ਨੂੰ ਤਿਆਰ ਹੈ, ਤੇ ਜੇ ਜਾਂਚ ਹੁੰਦੀ ਫਿਰ ਤੁਹਾਡੇ ਜਿਹੜੇ ਖਦਸ਼ੇ ਨੇ ਉਹ ਦੂਰ ਹੋ ਜਾਣਗੇ।
ਬਿਲਕੁਲ ਜੀ ਬਿਲਕੁਲ, ਆਪਾਂ ਤਾਂ ਇਹ ਚਾਹੁੰਦੇ ਵੀ ਜੋ ਪੰਚਾਇਤ ਦੀ ਜ਼ਮੀਨ ਆ, ਸਾਡੇ ਪਿੰਡ ਦੀ ਜ਼ਮੀਨ ਆ, ਸਾਡੇ ਪਿੰਡ ਦੀ ਵਿਕਾਸ ਲਈ ਕੰਮ ਆਵੇ, ਨਾ ਕਿ ਇਹਨਾਂ ਦੀ ਅਯਾਸ਼ੀ ਲਈ।
ਨਹੀਂ, ਉਹ ਕਹਿੰਦੇ ਕਿ ਸਾਡਾ ਤੇ ਕਸੂਰ ਨਹੀਂ, ਪਿਛਲੀਆਂ ਪੰਚਾਇਤਾਂ ਕਰਿਆ ਜਦ ਮਤੇ ਪਾਸ ਹੋ ਗਏ 60-60 ਸਾਲ ਬਾਅਦ, ਤੇ ਕਹਿੰਦੇ ਪੈਸੇ ਇਕੱਠੇ ਕਰਕੇ ਹਾਈ ਕੋਰਟ ਵੀ ਗਏ, ਸਟੇ ਵੀ ਨਹੀਂ ਮਿਲਿਆ ਗੇ।
ਇਹ ਸਿਰਫ ਇਹਨਾਂ ਦੀ ਇੱਕ ਮਿਲੀ ਭੁਗਤ ਸੀਗੀ। ਉੱਥੋਂ ਇਹਨਾਂ ਨੇ ਜਦੋਂ ਉਹਦਾ ਕਰਕੇ ਉਹਨਾਂ ਕੋਲ ਇਹਨਾਂ ਦੇ ਪੈਸੇ ਨਹੀਂ ਸੈੱਟ ਹੋਏ, ਉੱਥੋਂ ਇਹਨੇ ਸਟੇਅ ਲਿਆ, ਸਟੇਅ ਉਹੀ ਸਟੇਅ ਇਹਨਾਂ ਨੇ ਵਾਪਸ ਲਿਆ। ਫਿਰ ਵਾਪਸ ਕਿਉਂ ਲਿਆ ਸਟੇਅ? ਜੇ ਸਟੇਅ ਲਿਆ ਸੀਗਾ ਇਹਨਾਂ ਨੇ ਫਿਰ ਸਟੇਅ ਨੂੰ ਵਾਪਸ ਲੈਂਦੇ ਆ। ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੀ 16 17 ਕਿੱਲੇ ਜਿਹੜੀ ਇਹ ਪ੍ਰਾਪਰਟੀ ਵੀ ਨਿਕਲਣੀ ਹੈ ਵੀ ਮੁੱਲ ਖਰੀਦੀ ਆ। ਜੇ ਵਿਜੀਲੈਂਸ ਨੇ ਕਾਰਵਾਈ ਚੰਗੀ ਤਰ੍ਹਾਂ ਕਰ ਲਈ ਤੇ ਇਹ ਸਾਰਾ ਕੁਝ ਨਿਕਲ ਜਾਣਾ ਵੀ ਕਿਸੇ ਨੇ ਕਿਸੇ ਕੋ ਕੀ ਲੈ ਕੇ ਕਿਹੜੇ ਸਾਈਨ ਕੀਤੇ ਆ ਜੀ।
ਜੀ ਚਲੋ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਔਰ ਫਿਲਹਾਲ ਦੇ ਦੇ ਕਿਉਂਕਿ ਇਹ ਮਾਮਲਾ ਮੁੱਖ ਮੰਤਰੀ Bhagwant Mann ਦੇ ਦਫ਼ਤਰ ਪਹੁੰਚ ਚੁੱਕਾ, ਉੱਥੇ ਵੱਡੇ ਅਫਸਰ ਨੇ ਭਰੋਸਾ ਵੀ ਦਿੱਤਾ ਨੇ, ਐਨਐਸ ਬਰਾੜ ਸਾਹਿਬ ਨੂੰ ਇਹ ਮਿਲੇ ਸੀ ਪਿੰਡ ਦੇ ਵਾਸੀ ਕਿ ਸਾਡੇ ਪਿੰਡ ਦੇ ਜਿਹੜਾ ਜ਼ਮੀਨ ਤੇ ਜਿਹੜਾ ਵਾ ਵਾਹੀਯੋਗ ਆ, ਜਿਸ ਤੇ ਕਬਜ਼ੇ ਹੋਏ ਨੇ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਤੇ ਉਧਰ ਪਿੰਡ ਦੇ ਸਰਪੰਚ ਦੇ ਘਰ ਵਾਲੇ ਨੇ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਅਸੀਂ ਕੋਈ ਵੀ ਜਿਹੜੀ ਜਾਂਚ ਕਰਨ ਨੂੰ ਤਿਆਰ ਹਾਂ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।